ਆਜ਼ਾਦ ਪ੍ਰੈਸ ਕਲੱਬ ਬਰਨਾਲਾ ਵੱਲੋਂ Barnala ਰੈਸਟ ਹਾਊਸ ਵਿਖੇ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਪੱਤਰਕਾਰ ਵੀਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਲਾਕਡਾਊਨ ਤੋਂ ਪਹਿਲਾਂ ਬਣਾਏ ਗਏ ਪ੍ਰਧਾਨ ਸੀਨੀਅਰ ਪੱਤਰਕਾਰ Balwant Sidhu ਸਣੇ ਸਾਰੇ ਪੱਤਰਕਾਰਾਂ ਨੇ ਆਜ਼ਾਦ ਪ੍ਰੈਸ ਕਲੱਬ ਦੇ ਬਾਕੀ ਕਾਰਜਕਾਰੀ ਮੈਂਬਰ ਵੀ ਨਿਯੁਕਤ ਕੀਤੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਆਜ਼ਾਦ ਪ੍ਰੈਸ ਕਲੱਬ ਦੇ ਪ੍ਰਧਾਨ ਬਲਵੰਤ ਸਿੰਘ ਸਿੱਧੂ ਅਤੇ ਬਾਕੀ ਦੇ ਮੈਂਬਰਾਂ ਵੱਲੋਂ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਜ਼ਿਲ੍ਹਾ Barnala ਦੇ ਪੱਤਰਕਾਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ Punjab ਸਰਕਾਰ ਕੋਲ ਪੱਤਰਕਾਰਾਂ ਦੇ ਬਣਦੇ ਹੱਕਾਂ ਦੀ ਗੱਲ ਕੀਤੀ ਜਾਵੇਗੀ।
ਅੱਜ ਜੀ Barnala ਪ੍ਰੈਸ- ਪ੍ਰੈਸ ਕਲੱਬ ਦੀ ਅੱਜ ਚੋਣ ਤਾਂ ਹੋ ਗਈ ਸੀ ਪਿਛਲੇ ਦਿਨੀ, ਅੱਜ ਮਤਲਬ ਦੁਬਾਰੇ ਕਾਰਜਕਾਰਨੀ ਦੀ ਕਮੇਟੀ ਤਿਆਰ ਕੀਤੀ ਜੀ। ਸਾਰੇ ਜੇ ਆਪਣੇ ਪ੍ਰੈਸ ਕਲੱਬ ਦੇ ਮੈਂਬਰ ਨੇ ਤੇ ਅਹੁਦੇਦਾਰ ਨੇ, ਸਾਰੇ ਅੱਜ ਹਾਜ਼ਰ ਹੋਏ ਨੇ ਜੀ। ਤੇ ਇਹਦੇ ਵਿੱਚ ਅੱਜ ਇਹੀ ਹੈ ਵੀ ਮੇਰੀ ਤੇ ਇਹੀ ਬੇਨਤੀ ਹੈ ਸਾਰੇ ਮੈਂਬਰ ਸਾਹਿਬਾਨਾਂ ਨੂੰ ਤੇ ਅਹੁਦੇਦਾਰਾਂ ਨੂੰ ਵੀ ਜੋ ਵੀ ਪ੍ਰੈਸ ਕਲੱਬ ਦਾ, ਆਜ਼ਾਦ ਪ੍ਰੈਸ ਕਲੱਬ ਦਾ ਕੰਮ ਹੋਊਗਾ, ਕਿਸੇ ਵੀ ਮੈਂਬਰ ਦਾ ਜਾਂ ਕਿਸੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਊ, ਉਹਦੇ ਲਈ ਮੈਂ ਹਾਜ਼ਰ ਖੜਾ ਜੀ। ਤੇ ਉਹਦੇ ਨਾਲ ਤਨ ਮਨ ਧਨ ਦੇ ਨਾਲ ਅਸੀਂ ਨਾਲ ਚੱਲਾਂਗੇ ਜੀ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਸਹਿਯੋਗ ਦੇਵਾਂਗੇ। ਪੱਤਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਵਧੀਆ ਫੀਲਡ ਦੇ ਵਿੱਚ ਕੰਮ ਕਰਨ, ਕੋਈ ਇਹੋ ਜਿਹਾ ਕੰਮ ਨਾ ਹੋਵੇ ਜਿਹਦੇ ਨਾਲ ਆਪਾਂ ਨੂੰ ਆਪਦੇ ਕਲੱਬ ਨੂੰ ਆਪਣੀ ਖਾਮੋਸ਼ੀ ਦਾ ਸਾਹਮਣਾ ਕਰਨਾ ਪਵੇ। ਦੂਸਰੀ ਇਹ ਬੇਨਤੀ ਹੈ ਜੀ ਸਾਡੀ ਅੱਜ ਆਜ਼ਾਦ ਪ੍ਰੈਸ ਕਲੱਬ ਵੱਲੋਂ ਸਰਕਾਰ ਤੋਂ ਮੰਗ ਹੈ ਵੀ ਸਾਡੀਆਂ ਜਿਹੜੀਆਂ ਅਧੂਰੀਆਂ ਪਈਆਂ ਮੰਗਾਂ ਨੇ ਜੀ, ਉਹ ਪੂਰੀਆਂ ਕੀਤੀਆਂ ਜਾਣ। ਜਿਵੇਂ ਕਿ ਇੱਕ ਤਾਂ ਟੋਲ ਟੈਕਸ ਆ, ਦੱਸ ਕੇ ਗਏ ਨੇ ਗਰੇਵਾਲ ਸਾਹਿਬ, ਟੋਲ ਟੈਕਸ ਤੋਂ ਸਾਨੂੰ ਕੋਈ ਪੱਤਰਕਾਰਾਂ ਨੂੰ ਨਹੀਂ ਛੋਟ ਮਿਲਦੀ ਹੈਗੀ ਜੋ ਉੱਥੇ ਜਾ ਕੇ ਹਰ ਹਰਾਸਮੈਂਟ ਹੁੰਦੀ ਹੈ ਉਹਨਾਂ ਨੂੰ ਜ਼ਿਆਦਾ ਜੀ। ਦੂਸਰਾ ਇੱਕ ਹੈਗਾ ਜੀ ਆਪਣਾ, ਪਹਿਲਾਂ ਮੈਂ ਬਿਆਨ ਵੀ ਦਿੱਤਾ ਸੀ, ਉਹਦੇ ਵਿੱਚ ਦੱਸਿਆ ਸੀਗਾ ਵੀ ਪੱਤਰਕਾਰਾਂ ਨੂੰ ਬੀਮੇ ਵਗੈਰਾ ਦੀ ਸਹੂਲਤ, ਪਲਾਟ ਕਹਿੰਦੇ ਸੀ ਸਰਕਾਰ ਵੀ ਪਲਾਟ ਦੇਵਾਂਗੇ ਜਿਹੜੇ ਪੱਤਰਕਾਰ ਨੇ, ਉਹ ਵੀ ਉਹਨਾਂ 'ਚ ਕੋਈ ਗੱਲ ਵੀ ਮਤਲਬ ਸਾਡੀ ਜ਼ੀਰੋ ਪਰਸੈਂਟ ਦੀ ਖੜੀ ਹੈ। ਕੋਈ ਇੱਕ ਸਾਡਾ ਅਦਾਰੇ ਵੱਲੋਂ ਜੀ ਸਾਡਾ ਆਪਦਾ ਨਿੱਜੀ ਦਫ਼ਤਰ ਹੋਣਾ ਚਾਹੀਦਾ, ਜਿਹੜਾ ਦਫ਼ਤਰ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਦਫ਼ਤਰ ਦਿੱਤਾ ਜਾਵੇ ਇੱਕ ਜ਼ਿਲ੍ਹੇ ਦੇ ਵਿੱਚ ਵੱਡਾ, ਤਾਂ ਕਿ ਜਿਹੜੇ ਪੱਤਰਕਾਰਾਂ ਨੇ ਸਾਰੀਆਂ ਉੱਥੇ ਗਤੀਵਿਧੀਆਂ ਉੱਥੋਂ ਚਲਾਈਆਂ ਜਾਣ ਜੀ। ਤੇ ਇਹ ਸਾਡੀਆਂ ਅੱਜ ਮੁੱਖ ਮੰਗਾਂ ਨੇ ਜੀ। ਬਾਕੀ ਸਭ ਠੀਕ ਹੈ ਜੀ। ਅੱਜ ਬਹੁਤ ਬਹੁਤ ਵਧਾਈ ਹੋਵੇ ਸਭ ਨੂੰ ਤੇ ਅਸੀਂ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਸਾਡਾ ਕਲੱਬ ਅੱਗੇ ਤੋਂ ਵੱਧ ਤੋਂ ਵੱਧ ਪਬਲਿਕ ਦੇ ਸਹਿਯੋਗ ਲਈ ਸਾਥ ਦੇਊਗਾ।
ਅਸੀਂ ਕੋਸ਼ਿਸ਼ ਕਰਾਂਗੇ ਵੀ ਪੱਤਰਕਾਰਾਂ ਦੀਆਂ ਹੱਕੀ ਮੰਗਾਂ ਲਈ ਜ਼ੋਰ ਲਗਾਇਆ ਜਾਵੇ, ਜਿਵੇਂ ਟੋਲ ਟੈਕਸ ਕਈ ਜਗ੍ਹਾ ਪੱਤਰਕਾਰਾਂ ਨੂੰ ਨੈਸ਼ਨਲ ਹਾਈਵੇ ਤੇ ਲੱਗਦਾ ਹੈਗਾ, ਜਾਂ ਹੈਲਥ ਇੰਸ਼ੋਰੈਂਸ ਨਹੀਂ ਹੈਗਾ ਪੱਤਰਕਾਰਾਂ ਦਾ, ਹਨਾ। ਕਈ ਜਗ੍ਹਾ ਤੇ ਹੁਣ ਹਰਿਆਣੇ 'ਚ ਪੈਨਸ਼ਨ ਲੱਗੀ ਆ, Punjab 'ਚ ਪੈਨਸ਼ਨ ਦੀ ਸਕੀਮ ਜਾਂ ਲਾਗੂ ਕਰਾਉਣੀ ਆ। ਪੱਤਰਕਾਰਾਂ ਦੇ ਕਈ ਕਈ ਇਹੋ ਜਿਹੇ ਨੇ ਜਿ- ਜਿਨ੍ਹਾਂ ਪਿੱਛੇ ਪੱਤਰਕਾਰ ਪਿੱਛੇ ਨੇ, ਕਿਉਂਕਿ ਆਪਦਾ ਕੰਮ ਛੱਡ ਕੇ ਪੱਤਰਕਾਰੀ ਕਰਨੀ, ਫੀਲਡ 'ਚ ਜਾਣਾ। ਕਰੋਨਾ ਦੇ ਸਮੇਂ ਵੀ ਅ, ਪੱਤਰਕਾਰਾਂ ਨੂੰ ਮੈਨੂੰ ਲੱਗਦਾ ਵੀ ਫਸਟ ਲਾਈਨ 'ਚ ਹੀ ਕੰਮ ਕੀਤਾ ਪੱਤਰਕਾਰਾਂ ਨੇ ਵੀ। ਤੇ ਸਾਡੀ ਕੋਸ਼ਿਸ਼, ਸਰਕਾਰ ਨੂੰ ਅਸੀਂ ਮੰਗ ਵੀ ਕਰਦੇ ਹਾਂ ਵੀ ਪੱਤਰਕਾਰ ਭਾਈਚਾਰਾ ਜਿਹੜਾ ਅ, ਆਪਣਾ ਸਭ ਦਾ ਪਰਿਵਾਰ ਨੂੰ ਛੱਡ ਕੇ, ਆਪਣੇ ਕੰਮ ਛੱਡ ਕੇ ਅ, ਜਾਗਰੂਕ ਕਰਨ ਲਈ ਕਰੋਨਾ ਦੇ ਸਮੇਂ 'ਚ ਖਾਸ ਕਰਕੇ ਕੋਈ ਕਰਫਿਊ ਲੱਗਦਾ ਜਾਂ ਕਿਤੇ ਵੀ ਕੋਈ ਹੁੰਦੀ ਆ, ਪੱਤਰਕਾਰ ਅੱਗੇ ਹੁੰਦੇ ਨੇ। ਤਾਂ ਇਹਨਾਂ ਨੂੰ ਵੀ ਫਸਟ ਲਾਈਨ 'ਚ ਰੱਖ ਕੇ ਜੀ, ਇਹਨਾਂ ਨੂੰ ਵੀ ਜਿਹੜੇ ਵੀ ਇਹਨਾਂ ਦੇ ਅ, ਹੱਕ ਬਣਦੇ ਨੇ ਜਾਂ ਜੋ ਵੀ ਇਹਨਾਂ ਦੇ ਸਹੂਲਤਾਂ ਨੇ ਪੱਤਰਕਾਰਾਂ ਨੂੰ, ਜਾਂ ਉਹਨਾਂ ਨੂੰ ਉਹਨਾਂ ਸਹੂਲਤਾਂ ਨੂੰ ਅੱਗੇ ਐਡ ਕੀਤਾ ਜਾਵੇ। Punjab ਸਰਕਾਰ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਦੀਆਂ ਹੱਕੀ ਮੰਗਾਂ ਧਿਆਨ ਵਿੱਚ ਰੱਖਦੇ ਹੋਏ ਪੱਤਰਕਾਰਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਜਿਨ੍ਹਾਂ ਲਈ ਇਹ ਪ੍ਰੈਸ ਕਲੱਬ ਨਾਲ ਅਸੀਂ ਰਲ ਕੇ ਬਲਵੰਤ ਜੀ ਨਾਲ ਸੰਘਰਸ਼ ਕਰਾਂਗੇ।
ਅਸੀਂ ਆਜ਼ਾਦ ਪ੍ਰੈਸ ਕਲੱਬ ਇੱਕ ਪ੍ਰਣ ਕਰਦੇ ਹਾਂ ਵੀ ਕੱਲਾ ਪਬਲਿਕ ਜਾਂ ਪ੍ਰੈਸ ਵਾਲਿਆਂ ਦੇ ਹੱਕਾਂ ਲਈ ਨਹੀਂ ਖੜਾਂਗੇ। ਜੇ ਪਬਲਿਕ ਨੂੰ ਵੀ ਕਿਤੇ ਪਰੇਸ਼ਾਨੀ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਬਾਕੀ ਜਿੱਦਾਂ ਪ੍ਰਧਾਨ ਜੀ ਕਹਿ ਕੇ ਗਏ ਆ ਵੀ ਸਾਨੂੰ ਆਪਣਾ ਇੱਕ ਦਫ਼ਤਰ ਹੋਣਾ ਚਾਹੀਦਾ ਹੈ, ਸਾਡਾ ਇੱਕ ਪ੍ਰੈਸ ਭਵਨ ਕਲੱਬ ਬਣਨਾ ਹੋਣਾ ਜ਼ਰੂਰੀ ਹੈ, ਪ੍ਰੈਸ ਭਵਨ ਬਣਨਾ ਜ਼ਰੂਰੀ ਹੈ। ਆਮ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਬਣੇ ਹੋਏ ਨੇ, ਜਲੰਧਰ ਲਾ ਲਓ, ਅੰਮ੍ਰਿਤਸਰ ਲਾ ਲਓ, ਬਠਿੰਡੇ ਤੱਕ ਲਾ ਲਓ, ਬਰਨਾਲੇ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਨੇ ਜਿਨ੍ਹਾਂ ਨੇ ਬਹੁਤ ਵਾਰੀ ਮੰਗਾਂ ਉਠਾਈਆਂ ਨੇ, ਪਰ ਕਿਸੇ ਦੀ ਮੰਗ ਸਿਰੇ ਨਹੀਂ ਚੜੀ। ਅਸੀਂ ਆਜ਼ਾਦ ਪ੍ਰੈਸ ਕਲੱਬ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਾਨੂੰ ਇੱਕ ਪ੍ਰੈਸ ਭਵਨ ਕਲੱਬ ਬਣਾ ਕੇ ਦਿਓ, ਤਾਂ ਜੋ ਜਿਹੜੇ ਵੀ ਅਸੀਂ ਆਪਦੇ ਲੋਕਾਂ ਦੇ ਕੰਮ ਨੇ ਜਾਂ ਕਿਸੇ ਦੀ ਦੁੱਖ ਤਕਲੀਫਾਂ ਨੇ, ਅਸੀਂ ਉੱਥੇ ਬੈਠ ਕੇ ਉਹਨਾਂ ਨੂੰ ਸਾਂਝਾ ਕਰ ਸਕੀਏ।
Barnala ਤੋਂ Balwant Sidhu ਦੀ ਰਿਪੋਰਟ, S M Z News.